ਨਮਸਕਾਰ, ਸਤਿ ਸ੍ਰੀ ਅਕਾਲ। The Punjab Pulse interaction series ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਭਾਰਤ ਦੇ ਬਹੁਗਿਣਤੀ ਵਿਦਿਆਰਥੀ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਦੇ ਨੇ ਤੇ ਕੈਨੇਡਾ ਉਹਨਾਂ ਦੇ ਪੜ੍ਹਨ ਦੀ ਪਸੰਦੀਦਾ ਮੁਲਕਾਂ ਦੇ ਵਿੱਚੋਂ ਇੱਕ ਜਗ੍ਹਾ ਹੈ। ਬੀਤੇ ਦਿਨੀ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇੱਕ ਟਵੀਟ ਕੀਤਾ, ਜਿਸ ਟਵੀਟ ਨੂੰ ਲੈ ਕੇ ਭਾਰਤੀ ਵਿਦਿਆਰਥੀਆਂ ਦੇ ਵਿੱਚ, ਖਾਸ ਤੌਰ ਤੇ ਜਿਹੜੇ ਪੰਜਾਬੀ ਵਿਦਿਆਰਥੀ ਉੱਥੇ ਜਾਂਦੇ ਨੇ, ਉਹਨਾਂ ਦੇ ਵਿੱਚ ਇੱਕ ਹੜਬੜੀ ਮਚੀ ਹੋਈ ਹੈ, ਇੱਕ ਪਰੇਸ਼ਾਨੀ ਪੈਦਾ ਹੋ ਗਈ ਹੈ ਉਹਨਾਂ ਦੇ ਵਿੱਚ। ਇਸ ਤੇ ਅਸੀਂ ਅੱਜ ਗੱਲ ਕਰਾਂਗੇ। ਸਾਡੇ ਨਾਲ ਡਾਕਟਰ ਅਮਨਪ੍ਰੀਤ ਜੀ। ਆਪ ਜੀ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਵਿੱਚ ਐਗਜ਼ਾਮੀਨੇਸ਼ਨ ਡਿਪਾਰਟਮੈਂਟ ਦੇ ਸੇਵਾਵਾਂ ਦੇ ਰਹੇ ਨੇ। ਇਸ ਤੋਂ ਪਹਿਲਾਂ ਰਜਿਸਟਰਾਰ ਕੰਟਰੋਲਰ ਦੀਆਂ ਸੇਵਾਵਾਂ ਵੀ ਦੇ ਚੁੱਕੇ ਨੇ। ਡਾਕਟਰ ਸਾਹਿਬ, ਨਮਸਕਾਰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਨਮਸਕਾਰ ਜੀ, thank you.
Doctor ਸਾਹਿਬ, ਬੀਤੇ ਦਿਨੀ ਜਿਹੜਾ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਨੇ ਇੱਕ ਟਵੀਟ ਕੀਤਾ, ਜਿਸ ਨੂੰ ਲੈ ਕੇ ਵਿਦਿਆਰਥੀਆਂ ਦੇ ਵਿੱਚ ਇੱਕ ਚਿੰਤਾ ਜਿਹੀ ਫੈਲ ਗਈ ਹੈ, ਹਨਾ। ਉਹਨਾਂ ਨੇ ਕਿਹਾ ਕਿ ਤੁਸੀਂ ਜੇ ਸਾਡੇ ਮੁਲਕ ਆਉਂਦੇ ਹੋ ਤਾਂ ਇੱਥੇ ਹੁਨਰ ਲਵੋ ਤੇ ਵਾਪਸ ਆਪਦੇ ਮੁਲਕ ਜਾਵੋ। ਜੇ ਅਸੀਂ ਤੁਹਾਨੂੰ ਸਿੱਖਿਆ ਦੇ ਲਈ ਇੱਥੇ ਵੀਜ਼ਾ ਦਿੰਦੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਅਸੀਂ ਪੀਆਰ ਵੀ ਦਵਾਂਗੇ। ਦੂਸਰਾ, ਉਹਨਾਂ ਨੇ ਫੀਸਾਂ ਦੇ ਵਿੱਚ ਜਿਹੜੀ ਜੀਐਸਟੀ ਫੀਸ ਹੁੰਦੀ ਹੈ, ਇਹਨਾਂ ਦੇ ਵਿੱਚ ਵਾਧੇ ਕੀਤੇ ਨੇ। ਇਹ ਸਾਰਾ ਮਸਲਾ ਕੀ ਹੈ, ਕਿਸ ਤਰ੍ਹਾਂ ਇਹਨੂੰ ਸਮਝਾਓ ਥੋੜਾ ਜਿਹਾ ਤੁਸੀਂ ਜੀ।
ਜਿਸ ਤਰ੍ਹਾਂ ਗੁਰਤੇਜ ਜੀ ਤੁਸੀਂ ਦੱਸਿਆ ਹੁਣੇ ਕਿ ਜਿਹੜੇ ਕੈਨੇਡਾ ਦੇ ਇਮੀਗ੍ਰੇਸ਼ਨ ਦੇ ਮਿਨਿਸਟਰ ਹੈਗੇ ਆ ਆਨਰੇਬਲ ਮਾਰਕ ਮਿਲਰ, ਉਹਨਾਂ ਨੇ ਟਵੀਟ, ਜਿਹਨੂੰ ਹੁਣ ਆਪਾਂ ਐਕਸ ਕਹਿ ਦਿੰਦੇ ਆ, ਇਹਦੇ ਉੱਪਰ ਜੋ ਉਹਨਾਂ ਨੇ ਕਨਵੇ ਕੀਤਾ ਹੈਗਾ, ਤਾਂ ਉਹ 2 ਸਾਲ ਦੀ ਪਾਲਿਸੀ ਉਹਨਾਂ ਨੇ ਇੰਟਰੋਡਿਊਸ ਕੀਤੀ ਹੈ ਕਿ ਜਿਹਦੇ ਵਿੱਚ 35% ਦੀ ਰਿਡਕਸ਼ਨ ਕੀਤੀ ਹੈ। ਪਹਿਲਾਂ 5.25 ਲੱਖ ਸਟੂਡੈਂਟ ਜਿਹੜੇ ਫੋਰਨ ਤੋਂ ਆਉਂਦੇ ਸੀ, ਉਹਨਾਂ ਨੂੰ ਉਹ ਉੱਥੇ ਅਲਾਉ ਕਰਦੇ ਸੀ। ਉਹ ਹੁਣ ਫਿਗਰ ਜਿਹੜੀ ਹੈ ਉਹ ਰਿਡਿਊਸ ਕਰਕੇ 3,60,000 ਕੀਤੀ ਹੈ। ਸੋ ਇਸ ਕਰਕੇ ਕੋਈ ਇੱਕਦਮ ਪੈਨਿਕ ਹੋਣ ਵਾਲੀ ਗੱਲ ਨਹੀਂ ਹੈ। ਮਤਲਬ 3,60,000 ਜਿਹੜੀ ਫਿਗਰ ਹੈ, ਉਹ ਜਿੰਨੇ ਵੀ ਉਹਨਾਂ ਦੇ ਪ੍ਰੋਵਿੰਸ ਹੈਗੇ ਆ, ਟੈਰੀਟਰੀਜ਼ ਹੈਗੀਆਂ ਨੇ, ਤਾਂ ਪ੍ਰਪੋਰਸ਼ਨ ਵਾਈਜ਼ ਉਹਨਾਂ ਨੂੰ ਕੈਪਿੰਗ ਦਿੱਤੀ ਹੈ ਵੀ ਤੁਹਾਡੀ ਆਹ ਕੈਪਿੰਗ ਹੋਏਗੀ। ਉਹਨਾਂ ਪ੍ਰੋਵਿੰਸਸ ਨੇ, ਉਹਨਾਂ ਟੈਰੀਟਰੀਜ਼ ਨੇ ਆਪਣੇ ਕੋਲ ਜਿਹੜੀਆਂ ਜਿਹੜੀਆਂ ਵੀ ਪ੍ਰਾਈਵੇਟ ਜਾਂ ਪਬਲਿਕ ਇੰਸਟੀਟਿਊਸ਼ਨਸ ਹੈਗੀਆਂ ਨੇ, ਉਹਨਾਂ ਨੇ ਉਹ ਫਰਦਰ ਕੈਪਿੰਗ ਜਿਹੜੀ ਹੈ ਉਹ ਅੱਗੇ ਐਕਸਟੈਂਡ ਕਰਤੀ। ਉਹ ਇੰਸਟੀਟਿਊਸ਼ਨਸ ਨੂੰ ਦੱਸਤਾ ਕਿ ਤੁਸੀਂ ਹੁਣ ਜਿਹੜੇ ਵਿਦਿਆਰਥੀ ਹੈ ਉਹਨਾਂ ਦੀ ਲਿਮਿਟ ਇੰਨੇ ਤੋਂ ਘਟਾ ਕੇ ਇੰਨੇ ਕਰ ਲਓ, ਤਾਂ ਕਿ ਜਿਹੜੀ ਟੋਟਲ ਫਿਗਰ ਹੈ ਉਹ 35% ਦੀ ਰਿਡਕਸ਼ਨ ਦੇ ਨਾਲ 3,60,000 ਵਿਦਿਆਰਥੀ ਜਿਹੜੇ ਹੈ ਉਹ ਉੱਥੇ ਅਟੈਂਡ ਕੀਤੇ ਜਾ ਸਕਣ। ਔਰ ਦੂਸਰਾ ਤੁਸੀਂ ਇੱਕ GIC ਦਾ ਗੱਲ ਕਰ ਰਹੇ ਸੀ, ਤਾਂ ਇਹਦੇ ਵਿੱਚ ਵੀ ਮਤਲਬ ਆਪਾਂ ਨੂੰ ਸ਼ਾਇਦ ਇਸ ਤਰ੍ਹਾਂ ਦਾ ਭੁਲੇਖਾ ਰਹਿੰਦਾ ਕਿ ਜਿਹੜੀ GIC $10,000 ਤੋਂ ਵਧਾ ਕੇ ਸ਼ਾਇਦ ਹੁਣ $20,300 ਕੈਨੇਡੀਅਨ ਡਾਲਰ ਕਰ ਦਿੱਤੀ ਗਈ ਹੈ। ਕੋਈ ਇਹ ਕੈਨੇਡੀਅਨ ਗੌਰਮੈਂਟ ਨੂੰ ਜਾਂ ਕਿਸੇ ਪ੍ਰੋਵਿੰਸ ਨੂੰ ਜਾਂ ਕਿਸੇ ਅਦਾਰੇ ਨੂੰ ਇਹ ਪੈਸੇ ਨਹੀਂ ਜਾਣੇ। ਇਹ ਜਿਹੜੇ ਵਿਦਿਆਰਥੀ ਹੈ, ਜਿਹੜੇ ਫੋਰਨ ਪੜ੍ਹਨ ਜਾਂਦੇ ਆ, ਉੱਥੇ ਉਹਨਾਂ ਦੇ ਪਹਿਲਾਂ ਉਹਨਾਂ ਦਾ ਅਕਾਊਂਟ ਖੁੱਲ੍ਹਦਾ, ਉਸ ਅਕਾਊਂਟ ਦੇ ਵਿੱਚ ਇਹ ਪੈਸਾ ਜਿਹੜਾ ਇੰਡੀਆ ਤੋਂ ਆਪਾਂ ਭੇਜਦੇ ਹਾਂ 10,000 ਜਾਂ ਜਿੱਦਾਂ 31 ਦਸੰਬਰ 2023 ਤੱਕ $10,000 ਸੀ, 1 ਜਨਵਰੀ 2024 ਤੋਂ ਇਹ $20,300 ਹੋ ਗਿਆ।
ਜੀ।
ਇਹ ਪੈਸਾ ਉਹ ਵਿਦਿਆਰਥੀ ਦੇ ਆਪਣੇ ਅਕਾਊਂਟ ਦੇ ਵਿੱਚ ਹੀ ਜਾਂਦਾ। ਉਹ ਵਧਾਉਣ ਦਾ ਜਿਹੜਾ ਕਾਰਨ ਹੈਗਾ, ਉਹ ਕਾਰਨ ਹੈ ਕਿ ਇੱਕ ਤਾਂ inflation all over the world ਜਿਹੜੀ ਹੈ ਉਹ ਵਧੀ ਹੋਈ ਹੈ।
ਹੂੰ
ਈਵਨ ਜਿਹੜਾ ਅਗਰ ਆਪਾਂ ਜਿਹੜੇ ਕੈਨੇਡਾ ਦੇ ਵਿੱਚ ਲੋਕ ਰਹਿ ਰਹੇ ਹੈ, ਕਿ ਅੱਜ ਤੋਂ 2 ਸਾਲ ਜਾਂ 3 ਸਾਲ ਪਹਿਲਾਂ ਅਗਰ ਉਹ ਗਰੋਸਰੀ ਕਰਨ ਜਾਂਦੀ ਸੀ ਇੱਕ ਨਾਰਮਲ ਫੈਮਿਲੀ ਜਿਹਦੇ 'ਚ ਹਸਬੈਂਡ, ਵਾਈਫ ਔਰ ਦੋ ਬੱਚੇ ਹੈ, ਤਾਂ ਉਹ 500, 600, 700 ਡਾਲਰ ਦੇ ਵਿੱਚ ਆਪਣੀ ਗਰੋਸਰੀ ਕਰਕੇ ਲੈ ਆਉਂਦੇ ਸੀ।
ਹੂੰ
ਇੱਕ ਮਹੀਨੇ ਦਾ ਜਿਹੜਾ ਸਮਾਨ ਉਹਨਾਂ ਨੂੰ ਜਿੰਨਾ ਕੁ ਘਰ ਦੇ ਵਿੱਚ ਗਰੋਸਰੀ ਕਹਿ ਦਿੰਦੇ, ਜਿੱਦਾਂ ਆਪਾਂ ਇੰਡੀਆ 'ਚ ਕਹਿ ਦਿੰਦੇ ਜੀ ਸੌਦਾ ਪੱਤਾ ਜਿਹੜਾ ਉਹ ਲੈਣ ਚੱਲੇ ਆਪਾਂ, ਤੇ ਉਹ ਆਪਾਂ ਲੈ ਆਉਣੇ, ਉੱਧਰ ਵਰਡ ਚੱਲਦਾ ਗਰੋਸਰੀ ਕਰਕੇ ਆਉਣਾ ਹੈ ਨਾ।
ਜੀ।
ਤਾਂ ਉਹ ਜਿਹੜਾ 500-700 ਡਾਲਰ ਦੇ ਵਿੱਚ ਸਰ ਜਾਂਦਾ ਸੀ, ਉਹ ਹੁਣ 1000 1200 ਡਾਲਰ ਤੱਕ ਪਹੁੰਚ ਗਈ ਫਿਗਰ।
ਹੂੰ ਹੂੰ
ਇਸੇ ਤਰ੍ਹਾਂ ਹੀ ਜਿਹੜੇ ਦੁੱਧ ਦੇ ਰੇਟ ਸੀਗੇ ਉੱਥੇ, ਉਹ ਵੀ ਤਕਰੀਬਨ 2, 2.5, 3 ਗੁਣਾ ਤੱਕ ਹੋ ਗਏ ਆ। ਤਾਂ ਨੈਚੁਰਲੀ ਜੇ ਆਪਾਂ ਇਸ ਤਰੀਕੇ ਨਾਲ ਦੇਖੀਏ ਤਾਂ ਜਿਹੜਾ ਉਹ ਬੱਚੇ ਨੂੰ ਆਪਾਂ $10,000 ਭੇਜਦੇ ਸੀ, ਹੁਣ ਉਹ 20,300 ਹੋ ਗਿਆ। ਉਹ ਪੈਸੇ ਜਦੋਂ ਬੱਚਾ ਉੱਥੇ ਚਲਾ ਜਾਂਦਾ ਤਾਂ ਮਹੀਨੇ ਦਰ ਮਹੀਨੇ ਉਹ ਬੱਚੇ ਨੂੰ ਪੈਸੇ ਮਿਲਦੇ ਰਹਿੰਦੇ ਆ, ਤਾਂ ਕਿ ਜਿਹੜਾ ਉਹਦਾ ਡੇ ਟੂ ਡੇ ਰੂਟੀਨ ਹੈ ਜਾਂ ਉਹਦੇ ਜਿਹੜੇ ਮੰਥਲੀ ਐਕਸਪੈਂਸਸ ਹੈ, ਜਿਹਦੇ ਵਿੱਚ ਉਹਨੇ ਆਪਦਾ ਰੈਂਟ ਵੀ ਦੇਣਾ ਹੈਗਾ ਜਿੱਥੇ ਵੀ ਉਹ ਰਹਿ ਰਿਹਾ, ਉਹਨੇ ਫੋਨ ਦਾ ਬਿੱਲ ਵੀ ਦੇਣਾ, ਉਹਨੇ ਇੰਟਰਨੈਟ ਕਨੈਕਟੀਵਿਟੀ ਦਾ ਵੀ ਦੇਣਾ, ਉਹਨੇ ਗਰੋਸਰੀ ਵਗੈਰਾ ਵੀ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤਾਂ ਉਹ ਵਧੀਆ ਹੋਣ ਕਰਕੇ ਪਹਿਲਾਂ $10,000 ਦੇ ਨਾਲ ਸਰ ਜਾਂਦਾ ਸੀ ਬੱਚਿਆਂ ਦਾ, ਹੁਣ ਉਹ ਵਧਾ ਕੇ 20,300 ਤਾਂ ਕਰਿਆ ਕਿ ਬੱਚੇ ਕੰਫਰਟ ਜ਼ੋਨ 'ਚ ਰਹਿਣ।
ਹੂੰ
ਕਿਉਂਕਿ ਪਿੱਛੇ ਜੇ ਐਸੇ ਕਈ ਕੇਸ ਤੁਹਾਡੇ ਵੀ ਧਿਆਨ 'ਚ ਆਏ ਹੋਣੇ ਆ ਵੀ ਕੈਨੇਡਾ ਦੇ ਵਿੱਚ ਕਈ ਬੱਚੇ, ਕਿਉਂਕਿ ਜੌਬਸ ਦਾ ਵੀ ਜੇ ਆਪਾਂ ਕਹੀਏ ਕਿ ਬਹੁਤ ਅੱਛਾ ਹਾਲ ਹੈ, ਜੌਬ ਦਾ ਵੀ ਕੋਈ ਬਹੁਤ ਅੱਛਾ ਹਾਲ ਨਹੀਂ ਹੈ। ਉੱਥੇ ਵੀ ਜੌਬਸ ਦਾ ਜਿਹੜਾ ਬੱਚੇ ਬੇਰੁਜ਼ਗਾਰ ਬਹੁਤ ਹੈਗੇ ਆ, ਔਰ ਜਦੋਂ ਇੱਧਰੋਂ ਪੇਰੈਂਟਸ ਨੇ 30 30, 35 35, 40 40 ਲੱਖ ਲਾ ਕੇ ਭੇਜਿਆ ਹੁੰਦਾ, ਉੱਥੇ ਪਹੁੰਚ ਕੇ ਬੱਚਾ ਹੈਂਡ ਟੂ ਮਾਊਥ ਵੀ ਉਹ ਨਹੀਂ ਹੋ ਪਾਉਂਦਾ ਔਰ ਅਲਟੀਮੇਟਲੀ ਫਿਰ ਉਹ ਸੁਸਾਈਡ ਕਮਿਟ ਕਰ ਜਾਂਦੇ ਆ। ਇਸ ਤਰ੍ਹਾਂ ਦੀਆਂ ਘਟਨਾਵਾਂ ਕਾਫੀ ਦੇਖਣ ਨੂੰ ਆਈਆਂ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਇਹ GIC ਵਾਲਾ 10,000 ਤੋਂ ਵਧਾ ਕੇ 20,300 ਕਰਿਆ, ਉਹ ਪੈਸੇ ਬੱਚੇ ਦੇ ਹੀ ਨੇ, ਬੱਚੇ ਕੋਲੇ ਰਹਿਣੇ। ਨੋ ਡਾਊਟ ਵੀ ਆਪਾਂ ਨੂੰ ਇੱਥੇ ਇੰਡੀਆ 'ਚ ਉਹ ਜਿਹੜਾ $10,300 ਵੱਧ ਗਿਆ ਦਾ ਮਤਲਬ ਇਹ ਹੈ ਵੀ ਤਕਰੀਬਨ 7 ਲੱਖ ਦੇ ਨੇੜੇ ਖਰਚਾ ਵੱਧ ਗਿਆ।
ਹੂੰ
ਤਾਂ ਉਹ ਜਿੱਦਾਂ ਇੱਕ ਫੈਮਿਲੀ ਪਲਾਨ ਕਰਦੀ ਹੈ, ਕੋਈ ਇੱਕ ਮਿਡਲ ਫੈਮਿਲੀ ਹੈ, ਉਹਨੇ ਪਲਾਨ ਕੀਤਾ ਵੀ ਜੀ 20 ਲੱਖ ਫੀਸ ਹੈ, ਇੰਨਾ ਟਿਕਟ ਦਾ ਲੱਗ ਜਾਣਾ, ਇੰਨਾ ਇਸ ਚੀਜ਼ ਦਾ ਲੱਗ ਜਾਣਾ, ਉਹ ਕਰ ਕਰਾ ਕੇ 27, 28, 30 ਲੱਖ ਦੇ ਨੇੜੇ ਉਹ ਜਿੱਦਾਂ ਕਿੱਦਾਂ ਵੀ ਬਜਟ ਆਪਦਾ ਬਣਾ ਕੇ ਉਹਨਾਂ ਨੇ 2, 3, 4 ਸਾਲ ਤੋਂ ਲੱਗੇ ਹੁੰਦੇ ਬਣਾਉਣ, ਤਾਂ ਇੱਕਦਮ ਖੜੇ ਪੈਰ ਜਦੋਂ ਆ ਜਾਂਦਾ, ਨਹੀਂ ਜੀ ਹੁਣ 30 ਨਹੀਂ ਹੁਣ ਤਾਂ 37 ਲੱਗਣਾ।
ਤਾਂ ਉਹ ਫਿਰ ਇੱਕਦਮ ਉਹ ਜਿਹੜੀ ਉਦਾਸੀਨਤਾ ਜਾਂ ਇੱਕ ਨਿਰਾਸ਼ਾ ਜਿਹੜੀ ਹੈਗੀ ਆ, ਉਹ ਪੇਰੈਂਟਸ ਦੇ ਵਿੱਚ ਵੀ ਆਉਂਦੀ ਹੈ, ਬੱਚਿਆਂ 'ਚ ਵੀ ਆਉਂਦੀ ਹੈ। ਤਾਂ ਕਿਸੇ ਹੱਦ ਤੱਕ ਦੇਖਿਆ ਜਾਵੇ, ਅਗਰ ਆਪਾਂ ਇੰਡੀਅਨ ਪੁਆਇੰਟ ਆਫ ਵਿਊ ਤੋਂ ਦੇਖੀਏ, ਇੱਥੇ ਦੇਖੀਏ, ਤਾਂ ਉਹ ਜਿਹੜੀ ਨਿਰਾਸ਼ਾ ਵੀ ਆਉਂਦੀ ਹੈ, ਪਰ ਨਾਲ ਇਹ ਵੀ ਦੇਖੀਏ ਕਿ ਉਹ ਪੈਸਾ ਬੱਚੇ ਕੋਲ ਹੀ ਹੈ, ਬੱਚੇ ਨੇ ਉੱਥੇ ਜਾ ਕੇ ਵਰਤਣਾ, ਬੱਚਾ ਹੀ ਕੰਫਰਟੇਬਲ ਰਹੂਗਾ। ਸੋ ਇਸ ਚੀਜ਼ ਨੂੰ ਥੋੜਾ ਜਿਹਾ ਮੈਂ ਇਹ ਕਹੂੰਗਾ ਵੀ ਇਹਦੇ ਥੋੜਾ ਜਿਹਾ ਦੋਨੇ ਪਹਿਲੂ ਨੇ। ਮਤਲਬ ਆਪਾਂ ਅਗਰ ਇੰਡੀਆ 'ਚ ਪੇਰੈਂਟਸ ਦੇ ਪੁਆਇੰਟ ਆਫ ਵਿਊ ਦੇਖੀਏ, ਇੱਕ ਪਹਿਲੂ ਹੈਗਾ, ਬੱਚਾ ਉੱਥੇ ਜਾ ਕੇ ਕੰਫਰਟੇਬਲ ਆ, ਦੂਸਰਾ ਪਹਿਲੂ।
ਡਾਕਟਰ ਸਾਹਿਬ, ਇੱਕ ਜਿਹੜੀ ਬੜੀ ਵੱਡੀ ਗੱਲ ਫੈਲ ਰਹੀ ਹੈ ਕਿ ਪਹਿਲਾਂ ਕੀ ਹੁੰਦਾ ਸੀ, ਨੋ ਡਾਊਟ ਸਾਡੇ ਵਿਦਿਆਰਥੀ ਇੱਕ ਚੰਗੀ ਸਿੱਖਿਆ ਦੇ ਨਾਲ ਨਾਲ ਚੰਗੇ ਭਵਿੱਖ ਦੇ ਲਈ ਵੀ ਉਹਨਾਂ ਮੁਲਕਾਂ ਦੇ ਵੱਲ ਰੁਖ ਕਰ ਰਹੇ ਨੇ। ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਆਪਣੀ ਪੜ੍ਹਾਈ ਕਰੀਏ ਔਰ ਪੜ੍ਹਾਈ ਤੋਂ ਬਾਅਦ ਉੱਥੇ ਕਿਵੇਂ ਨਾ ਕਿਵੇਂ ਉਹਨਾਂ ਨੂੰ ਜਿਹੜੀ ਹੈਗੀ ਹੈ ਪਰਮਾਨੈਂਟ ਰੈਜ਼ੀਡੈਂਸੀ ਉਹਨਾਂ ਨੂੰ ਮਿਲੇ। ਪਰ ਹੁਣ ਜਿਹੜੀ ਟਵੀਟਸ ਤੋਂ ਬਾਅਦ ਕੁਝ ਚਰਚਾਵਾਂ ਛਿੜੀਆਂ ਨੇ, ਉਹਨਾਂ ਚਰਚਾਵਾਂ ਦੇ ਬਾਰੇ ਜਾਣਨਾ ਚਾਹੁੰਦੇ ਹਾਂ। ਉਹਨਾਂ ਵਿੱਚ ਕਿਹਾ ਕਿ ਹੁਣ ਜਿਹੜੀ ਕਿ ਵਿਦਿਆਰਥੀਆਂ ਨੂੰ ਉਹ ਪੀਆਰ ਨਹੀਂ ਦੇਣਗੇ। ਇਹ ਅਸਲ 'ਚ ਕੀ ਚੀਜ਼ ਹੈ? ਕਿ ਵਾਕਈ ਉਹ ਵਿਦਿਆਰਥੀਆਂ ਨੂੰ ਉਸ ਤੋਂ ਬਾਅਦ ਹੁਣ ਪੀਆਰ ਨਹੀਂ ਦੇਣਗੇ ਜਾਂ work permit ਉਹਨਾਂ ਤੋਂ ਬਾਅਦ ਨਹੀਂ ਦੇਣਗੇ? ਇਹ ਕੀ ਸਿਸਟਮ, ਸਾਰਾ ਮਸਲਾ ਕੀ ਹੈ ਜੀ?
ਇਹਦੇ ਵਿੱਚ ਗੁਰਤੇਜ ਜੀ ਇਹ ਹੈਗਾ ਕਿ ਜਿਸ ਤਰ੍ਹਾਂ ਆਪਾਂ ਇੰਡੀਆ ਦੇ ਵਿੱਚ ਦੇਖਦੇ ਹਾਂ, ਸਾਡੇ ਕਈ private school, private college, private universities ਹੁੰਦੀਆਂ, ਕਈ ਸਾਡੇ ਇੱਥੇ ਸਰਕਾਰੀ ਸਕੂਲ, ਸਰਕਾਰੀ ਕਾਲਜ ਜਾਂ ਸਰਕਾਰੀ ਯੂਨੀਵਰਸਿਟੀ ਹੁੰਦੀ। ਇਸੇ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਵੀ ਕੁਝ ਪ੍ਰਾਈਵੇਟ ਇੰਸਟੀਟਿਊਸ਼ਨਸ ਨੇ ਤੇ ਕੁਝ ਜਿਹੜੇ ਆਪਾਂ ਸਰਕਾਰੀ ਕਹਿ ਦਿੰਦੇ ਹਾਂ, ਉੱਥੇ ਪਬਲਿਕ ਕਹਿੰਦੇ ਆ, ਪਬਲਿਕ ਇੰਸਟੀਟਿਊਸ਼ਨਸ। ਪਹਿਲੇ ਨੰਬਰ ਤੇ ਤਾਂ ਇਹ ਹੈਗਾ ਕਿ ਵੀ ਜਿਹੜੇ ਵਿਦਿਆਰਥੀ ਇੱਥੋਂ ਇੰਡੀਆ ਤੋਂ ਉੱਥੇ ਕੈਨੇਡਾ ਦੇ ਵਿੱਚ ਪਬਲਿਕ ਇੰਸਟੀਟਿਊਸ਼ਨਸ ਦੇ ਵਿੱਚ ਜਾਣਗੇ, ਪਬਲਿਕ ਮਤਲਬ ਕਿ ਸਰਕਾਰ ਦੁਆਰਾ ਚਲਾਈਆਂ ਜਾ ਰਹੀਆਂ, ਉਹਨਾਂ ਇੰਸਟੀਟਿਊਸ਼ਨਸ ਦੇ ਵਿੱਚ ਜਾਣਗੇ ਔਰ ਉੱਥੇ ਜਾ ਕੇ ਉਹ ਮਾਸਟਰ ਡਿਗਰੀ ਪ੍ਰੋਗਰਾਮ ਕਰਨਗੇ। ਜਿਸ ਤਰ੍ਹਾਂ ਬੈਚਲਰ ਡਿਗਰੀ ਜਿੱਦਾਂ ਬੀਏ ਜਾਂ ਬੀਕਾਮ ਜਾਂ ਬੀਐਸਸੀ ਜਾਂ ਬੀਟੈਕ ਇੰਡੀਆ ਤੋਂ ਕਰਕੇ ਫਿਰ ਮਾਸਟਰ ਡਿਗਰੀ ਕਰਨ ਦੇ ਵਾਸਤੇ ਕੋਈ ਸਪੈਸ਼ਲਾਈਜ਼ਡ ਕੋਰਸ ਜਿਹੜੇ ਉੱਥੇ ਚੰਗੀਆਂ ਪਬਲਿਕ ਯੂਨੀਵਰਸਿਟੀਜ਼ ਨੇ ਜਾਂ ਪਬਲਿਕ ਕਾਲਜਸ ਨੇ, ਤਾਂ ਉੱਥੇ ਫਿਰ ਉਹ ਬੱਚੇ ਜਿਹੜੇ ਆ ਉਹ ਜਾਂਦੇ ਆ। ਉਹਨਾਂ ਬੱਚਿਆਂ ਵਾਸਤੇ ਇਹੋ ਜਿਹਾ ਕੋਈ ਰਾਈਡਰ ਨਹੀਂਗਾ। ਉਹ ਬੱਚੇ ਜਦੋਂ 2 ਸਾਲ ਦਾ ਆਪਦਾ ਕੋਰਸ ਕੰਪਲੀਟ ਕਰ ਲੈਂਦੇ ਆ, ਉਸ ਤੋਂ ਬਾਅਦ ਉਹਨਾਂ ਨੂੰ 3 ਸਾਲ ਦਾ ਜਿਹੜਾ work permit ਵੀ ਮਿਲਦਾ ਔਰ ਪੀਆਰ ਵਗੈਰਾ ਦਾ ਵੀ ਕੋਈ ਇਸ਼ੂ ਨਹੀਂ ਹੈ। ਜਿਹੜੀਆਂ ਪ੍ਰਾਈਵੇਟ ਇੰਸਟੀਟਿਊਸ਼ਨਸ, ਈਵਨ ਮਤਲਬ ਆਪਣੇ ਪੰਜਾਬ ਤੋਂ ਹੀ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਕਈ ਐਸੇ ਆਪਣੇ ਗਰੁੱਪ ਹੈਗੇ ਆ ਜਿਨ੍ਹਾਂ ਨੇ ਇੱਥੇ ਪੰਜਾਬ ਦੇ ਵਿੱਚ ਵੀ ਉਹਨਾਂ ਦੇ ਕਾਲਜ ਚੱਲਦੇ ਸੀ, ਹੁਣ ਉਹਨਾਂ ਨੇ ਕੈਨੇਡਾ ਦੇ ਵਿੱਚ ਜਾ ਕੇ ਵੀ ਆਪਣੇ ਕਾਲਜ ਖੋਲ੍ਹੇ। ਤਾਂ ਉਹ ਚੀਜ਼ਾਂ ਨੂੰ ਥੋੜਾ ਜਿਹਾ ਬੰਨ ਪਾਉਣ ਵਾਸਤੇ, ਤਾਂ ਕਿ ਕਿਤੇ ਇਹਦਾ ਕੋਈ ਮਿਸਯੂਜ਼ ਨਾ ਹੋਵੇ, ਤਾਂ ਜਿਹੜੀਆਂ ਉੱਥੇ ਪ੍ਰਾਈਵੇਟ ਕਾਲਜ ਨੇ, ਪ੍ਰਾਈਵੇਟ ਇੰਸਟੀਟਿਊਸ਼ਨਸ ਨੇ, ਉੱਥੇ ਅਗਰ ਕੋਈ ਵਿਦਿਆਰਥੀ ਜਾਂਦਾ, ਇੱਕ ਤਾਂ ਉਹਦੇ ਲਈ ਥੋੜੀ ਜਿਹੀ ਦਿੱਕਤ ਹੈਗੀ ਹੈ। ਦੂਸਰਾ, ਜਿਹੜਾ ਵਿਦਿਆਰਥੀ ਉੱਥੇ ਗ੍ਰੈਜੂਏਟ ਜਦੋਂ ਪਲੱਸ 2 ਕਰਕੇ ਪ੍ਰਾਈਵੇਟ ਕਾਲਜ ਦੇ ਵਿੱਚ ਉੱਥੇ ਗ੍ਰੈਜੂਏਸ਼ਨ ਦੇ ਵਾਸਤੇ ਚਲਾ ਜਾਂਦਾ, ਤਾਂ ਉਹਦੇ ਵਾਸਤੇ ਇਹ ਜਿਹੜੀਆਂ ਰਿਸਟ੍ਰਿਕਸ਼ਨਸ ਨੇ ਕਿ ਉਹ ਆਪਦਾ ਕੋਰਸ ਕੰਪਲੀਟ ਕਰੇ ਔਰ ਉਸ ਤੋਂ ਬਾਅਦ ਉਹ ਵਾਪਸ ਆਏ। ਤਾਂ ਇਹਦੇ ਵਿੱਚ ਮੈਂ ਇਹ ਮੈਂ ਜ਼ਰੂਰ ਜਿਹੜੇ ਵੀ ਆਪਣੇ ਦਰਸ਼ਕ ਹੈਗੇ ਆ ਉਹਨਾਂ ਨੂੰ ਮੈਂ ਜ਼ਰੂਰ ਸਮਝਾਉਣਾ ਚਾਹੁੰਦਾ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਆਪਣੇ ਕਿਸੇ ਵੀ ਵਿਦਿਆਰਥੀ ਨੂੰ ਇੱਥੋਂ, ਬੱਚੇ ਨੂੰ, ਆਪਦੇ ਪਰਿਵਾਰ ਦੇ ਮੈਂਬਰ ਨੂੰ, ਕਿਸੇ ਨੂੰ ਬਾਹਰ ਭੇਜਣਾ ਹੈਗਾ, ਤਾਂ ਇਹਨਾਂ ਚੀਜ਼ਾਂ ਦਾ ਜ਼ਰੂਰ ਖਿਆਲ ਕਰੋ ਕਿ ਜਿਹੜੀਆਂ ਉੱਥੇ ਪਬਲਿਕ ਇੰਸਟੀਟਿਊਸ਼ਨਸ ਨੇ, ਪਬਲਿਕ ਯੂਨੀਵਰਸਿਟੀਜ਼ ਨੇ, ਉਹਨਾਂ ਦੇ ਵਿੱਚ ਭੇਜੋ। ਫਿਰ ਜਿਹੜੀ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਊਗੀ। ਔਰ ਇਹ ਵੀ ਮੈਂ ਨਾਲ ਨਾਲ ਦੱਸਣਾ ਚਾਹੁੰਦਾ ਕਿ ਇਹ ਕੋਈ ਲੌਂਗ ਟਰਮ ਕੋਈ ਇਸ਼ੂ ਨਹੀਂ ਹੈ, ਸਿਰਫ 2 ਸਾਲ ਦੇ ਵਾਸਤੇ ਹੀ ਹੈ। ਇਹ ਸ਼ਾਇਦ ਪਹਿਲਾਂ ਤਾਂ ਕਹਿ ਰਹੇ ਸੀ ਵੀ 1 ਸਤੰਬਰ 2024 ਤੋਂ ਲਾਗੂ ਹੋਣਾ ਸੀ, ਹੁਣ ਮੇਰਾ ਖਿਆਲ ਹੈ ਵੀ ਸ਼ਾਇਦ ਥੋੜਾ ਜਿਹਾ ਪ੍ਰੀਪੋਨ ਕਰਕੇ ਤੇ 15 ਮਈ 2024 ਤੋਂ ਕਰਤਾ। ਤਾਂ 2 ਸਾਲ ਵਾਸਤੇ ਉਹਨਾਂ ਨੇ ਜਿਹੜੀ ਇਹ ਇਨਟੇਕ ਵੀ ਘਟਾਈ ਹੈ ਔਰ ਜਿਹੜੀ ਇਹ ਰਿਸਟ੍ਰਿਕਸ਼ਨਸ ਵੀ ਲਗਾਈਆਂ।
ਜੀ ਡਾਕਟਰ ਸਾਹਿਬ, ਔਰ ਡਾਕਟਰ ਸਾਹਿਬ, ਅਗਲਾ ਪੁਆਇੰਟ ਜਿਹੜੀ ਅਸੀਂ ਹੋਰ ਜਿਹੜੇ ਕੁਝ ਸਵਾਲ ਸਾਡੇ ਮੱਦੇਨਜ਼ਰ ਆਏ ਨੇ, ਜਿਹੜੇ ਸਾਡੇ ਦਰਸ਼ਕਾਂ ਦੇ ਕੁਝ ਸਵਾਲ ਨੇ, ਵਿਚਾਰ ਨੇ, ਉਹ ਇਹ ਨੇ ਕਿ ਇੱਕ ਉਹਨਾਂ ਨੇ ਕਿਹਾ ਕਿ ਜਿਹੜੇ ਵਿਦਿਆਰਥੀ ਜਿਹੜੇ ਕੰਮ ਕਰਨ ਦੇ ਘੰਟੇ ਸੀਗੇ ਵੀ ਇਹਨੇ ਵਰਕਿੰਗ ਆਵਰ ਉਹ ਆਪਦੇ ਕਰ ਸਕਦੇ, ਕੰਮ ਕਰ ਸਕਦੇ, ਉਹਦੇ ਵਿੱਚ ਵੀ ਕੁਝ ਕਟੌਤੀ ਕੀਤੀ ਗਈ ਹੈ। ਤੇ ਦੂਸਰਾ ਸੀ ਜਿਹੜਾ ਸਪਾਊਸ ਵੀਜ਼ਾ ਜਿਹੜਾ ਦਿੰਦੇ ਉਹ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਸਿਰਫ ਜਿਹੜੇ ਹਸਬੈਂਡ ਜਾਂ ਵਾਈਫ ਨੇ, ਅਸੀਂ ਉਹਨਾਂ ਨੂੰ ਹੀ ਸਪਾਊਸ ਵੀਜ਼ਾ ਦਾਂਗੇ। ਇਹਦੇ ਉੱਪਰ ਇਹ ਕੀ ਹੈ, ਕਿਉਂ ਇਹ ਕਟੌਤੀ ਕੀਤੀ ਗਈ?
ਇੱਕ ਤਾਂ ਜੀ ਜਿਹੜਾ ਹੁਣ ਮੈਂ ਪਹਿਲਾਂ ਆਪਾਂ ਚਲੋ ਸਪਾਊਸ ਵੀਜ਼ਾ ਵਾਲੇ ਪੁਆਇੰਟ ਤੇ ਆ ਜਾਂਦੇ। ਐਜ਼ ਔਨ ਡੇਟ ਜੇਕਰ ਆਪਾਂ ਹੁਣ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਜਿਹੜੀਆਂ ਉਹਨਾਂ ਨੂੰ ਪ੍ਰੋਬਲਮ ਉੱਥੇ ਆ ਰਹੀਆਂ, ਉਹ ਆ ਰਹੀਆਂ ਬਈ ਇੱਕ ਤਾਂ ਹਾਊਸਿੰਗ ਦੀ ਬਹੁਤ ਦਿੱਕਤ ਆ ਰਹੀ ਹੈ ਬੱਚਿਆਂ ਨੂੰ। ਜਿਹੜੇ ਬੱਚੇ ਉੱਥੇ ਜਾਂਦੇ ਆ, ਉਹਨਾਂ ਨੂੰ ਰੁਕਣ ਦੇ ਵਾਸਤੇ ਜਿਹੜੀ ਹਾਊਸਿੰਗ ਜਾਂ ਅਕਮੋਡੇਸ਼ਨ ਬੱਚਿਆਂ ਨੂੰ ਨਹੀਂ ਮਿਲ ਪਾਉਂਦੀ। ਕਈ ਜਗ੍ਹਾ ਮੈਂ ਪਿਛਲੇ ਸਾਲ ਕੈਨੇਡਾ ਜਾ ਕੇ ਆਇਆ, ਕੁਛ ਮਹੀਨਾ ਡੇਢ ਮਹੀਨਾ ਮੈਂ ਲਗਾਇਆ, ਦੇਖਿਆ ਉੱਥੇ ਕਈ ਬੇਸਮੈਂਟਸ ਦੇ ਵਿੱਚ 8-8, 10-10 ਬੱਚੇ, ਜਿਹੜੇ ਬੇਸਮੈਂਟ 'ਚ ਦੋ ਛੋਟੇ ਛੋਟੇ ਰੂਮ ਹੈ, ਉਹਦੇ ਵਿੱਚ 8-8, 10-10 ਬੱਚੇ ਰਹਿ ਰਹੇ ਆ। ਮਤਲਬ ਉਹ ਕਈ ਵਾਰੀ ਸਮਝ ਨਹੀਂ ਆਉਂਦੀ ਵੀ ਇੰਨੇ ਅੱਛੇ ਪਰਿਵਾਰਾਂ ਤੋਂ ਬੱਚੇ ਇੱਥੋਂ ਜਾ ਕੇ ਤੇ ਜਦੋਂ ਸਾਡੇ ਕੋਲੇ ਕੋਈ ਸਕਿੱਲ ਹੈ ਨਹੀਂ ਔਰ ਉੱਥੇ ਜਾ ਕੇ ਅਸੀਂ ਬਿਨਾਂ ਸਕਿੱਲ ਤੋਂ ਫਿਰ ਉਹ ਜੌਬ ਦੀ ਵੀ ਦਿੱਕਤ ਆ ਰਹੀ ਹੈ, ਜਿਹੜੀ ਤੁਸੀਂ ਗੱਲ ਕਹੀ ਹੈ, ਉਹ ਵੀ ਦਿੱਕਤ ਹੈ, ਨਾਲ ਫਿਰ ਜਿਹੜੀ ਮੈਡੀਕਲ ਫੈਸਿਲਿਟੀਜ਼ ਦੀ ਹੈ ਉਹ ਵੀ ਉੱਥੇ ਫਿਰ ਦਿੱਕਤ ਆਉਂਦੀ ਹੈ। ਤਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਥੋੜਾ ਜਿਹਾ ਰਿਸਟ੍ਰਿਕਟ ਕਰਨ ਵਾਸਤੇ ਇਹ ਕਰਿਆ ਕਿ ਵੀ ਜਿਹੜਾ ਸਪਾਊਸ ਹੈ ਉਹਨੂੰ ਨਹੀਂ ਬੁਲਾ ਸਕਦੇ। ਉਹਦੇ ਵਿੱਚ ਵੀ ਅਗਾਂਹ ਕੰਡੀਸ਼ਨਸ ਨੇ। ਜਿਹੜਾ ਕੋਈ ਗ੍ਰੈਜੂਏਟ ਕੋਰਸ ਕਰ ਰਿਹਾ ਔਰ ਪ੍ਰਾਈਵੇਟ ਜਾਂ ਪਬਲਿਕ ਦੇ ਵਿੱਚ ਕਰ ਰਿਹਾ, ਗ੍ਰੈਜੂਏਟ ਤੋਂ ਮੇਰਾ ਮਤਲਬ ਪਲੱਸ 2 ਤੋਂ ਬਾਅਦ ਜਿਹੜਾ ਕਰ ਰਿਹਾ, ਤਾਂ ਉਹਨਾਂ ਨੂੰ ਸਪਾਊਸ ਅਲਾਉਡ ਨਹੀਂ ਹੈ।
ਠੀਕ ਹੈ ਜੀ।
ਅਗਰ ਕੋਈ ਮਾਸਟਰ ਡਿਗਰੀ ਜਾਂ ਡਾਕਟਰੇਟ ਡਿਗਰੀ ਦੇ ਵਾਸਤੇ ਗਿਆ ਔਰ ਪਬਲਿਕ ਇੰਸਟੀਟਿਊਸ਼ਨ ਦੇ ਵਿੱਚ ਪੜ੍ਹ ਰਿਹਾ ਜਾਂ ਪੜ੍ਹ ਰਹੀ ਹੈ, ਤਾਂ ਉਹਨਾਂ ਨੂੰ ਅਲਾਉਡ ਆ, ਉਹ ਸਪਾਊਸ ਨੂੰ ਬੁਲਾ ਸਕਦੇ। ਔਰ ਜਿਹੜਾ ਤੁਸੀਂ ਗੱਲ ਕਰੀ ਹੈ ਵੀ ਵਰਕਿੰਗ ਆਵਰ ਜਿਹੜੇ ਆ ਉਹ ਵੀ ਘਟਾਏ ਆ, ਤਾਂ ਉਹਦੇ ਪਿੱਛੇ ਵੀ ਇਹੀ ਰੀਜ਼ਨ ਹੈ, ਕਿਉਂਕਿ ਜਦੋਂ ਦੇਖੋ ਕੰਮ ਦੀ ਤਾਂ ਇੱਕ ਲਿਮਿਟ ਹੈ। ਹੁਣ ਸਪੋਜ਼ ਆਪਾਂ ਜਿੱਦਾਂ ਛੋਟੇ ਹੁੰਦੇ ਆ ਪੜ੍ਹਦੇ ਹੁੰਦੇ ਸੀ ਬਈ ਇੱਕ ਕੰਮ ਨੂੰ ਇੱਕ ਆਦਮੀ 10 ਘੰਟਿਆਂ ਦੇ ਵਿੱਚ ਕਰਦਾ ਤੇ ਪੰਜ ਆਦਮੀ ਉਸ ਕੰਮ ਨੂੰ ਕਿੰਨੇ ਘੰਟਿਆਂ 'ਚ ਕਰਨਗੇ? ਤਾਂ 2-2 ਘੰਟਿਆਂ ਦੇ ਵਿੱਚ ਹੀ ਕਰਨਗੇ। ਬਿਲਕੁਲ ਠੀਕ ਠੀਕ ਗੱਲ ਹੈ। ਇਸੇ ਤਰ੍ਹਾਂ ਹੀ ਜਦੋਂ ਉੱਥੇ ਵਿਦਿਆਰਥੀ ਵੱਧ ਗਏ, ਮਤਲਬ ਕੰਮ ਲੈਣ ਵਾਲੇ ਵੱਧ ਗਏ, ਤਾਂ ਫਿਰ ਉਹ ਵੰਡ ਕੇ ਦੇ ਦਿੰਦੇ ਆ। ਪਹਿਲਾਂ ਇਹ ਜਿਸ ਤਰ੍ਹਾਂ ਅੱਜ ਤੋਂ ਅਗਰ 5-6 ਸਾਲ ਪਿੱਛੇ ਚਲੇ ਜਾਂਦੇ ਆ, ਤਾਂ ਉਦੋਂ ਇੱਕ ਵੀਕ ਦੇ ਵਿੱਚ 20 ਘੰਟੇ ਅਲਾਊਡ ਹੁੰਦੇ ਸੀ। ਫਿਰ ਥੋੜੇ ਟਾਈਮ ਬਾਅਦ ਜਿਹੜਾ ਉਹ ਵਧਾ ਕੇ ਕੋਵਿਡ ਤੋਂ ਸ਼ਾਇਦ ਸਾਲ 6 ਮਹੀਨੇ ਬਾਅਦ ਉਹ 40 ਘੰਟੇ ਕਰਤਾ ਵੀ 40 ਘੰਟੇ ਤੱਕ ਵੀ ਕੰਮ ਕਰ ਸਕਦਾ ਹੈ। ਫਿਰ ਉਹਨੂੰ ਫਿਰ ਰਿਡਿਊਸ ਕਰਕੇ 24 ਘੰਟੇ ਤੇ ਲਿਆਂਦਾ। ਹੁਣ ਮੇਰੇ ਖਿਆਲ ਸ਼ਾਇਦ ਫਿਰ ਅਗੇਨ ਉਹ 20 ਘੰਟਿਆਂ ਤੇ ਕਰਤਾ। ਤਾਂ ਉਹ ਥੋੜਾ ਜਿਹਾ ਉਹ ਦੇਖ ਲੈਂਦੇ ਵੀ ਸਾਡੇ ਕੋਲੇ ਕਿੰਨੇ ਕੁ ਮੈਨ ਆਵਰ, ਸਾਨੂੰ ਕਿੰਨੇ ਮੈਨ ਆਵਰ ਦੀ ਜ਼ਰੂਰਤ ਹੈ, ਤਾਂ ਉਹਦੇ ਮੁਤਾਬਕ ਫਿਰ ਉਹ ਇਸ ਤਰ੍ਹਾਂ ਦੇ ਜਿਹੜੇ ਉਹ ਡਿਸੀਜਨ ਲੈਂਦੇ ਰਹਿੰਦੇ ਆ। ਤਾਂ ਮੇਰੀ ਮਤਲਬ ਮੇਨ ਜਿਹੜੀ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ, ਅਗਰ ਤੁਹਾਡੇ ਕੋਲ ਸਕਿੱਲ ਹੈ, ਲਾਈਕ ਹੁਣ ਉੱਥੇ ਇੱਕ ਜਦੋਂ ਮੈਂ ਕੈਨੇਡਾ 'ਚ ਗਿਆ, ਉੱਥੇ ਇੱਕ ਰੋਡ ਤੇ ਅਸੀਂ ਜਾ ਰਹੇ ਹਾਂ ਔਰ ਰੋਡ ਦੀ ਦੂਸਰੀ ਸਾਈਡ ਤੇ ਜਿਸ ਤਰ੍ਹਾਂ ਰੋਡ ਬਣ ਰਹੀ ਹੈ, ਰੋਡ ਕੰਸਟਰਕਸ਼ਨ ਹੋ ਰਹੀ ਹੈ, ਤਾਂ ਇੱਕ ਲੜਕੀ, ਮਤਲਬ ਉਹ ਦੇਖ ਕੇ ਲੱਗ ਰਿਹਾ ਸੀ, ਮਤਲਬ ਮੇਰਾ ਖਿਆਲ ਵੀ ਉਹ ਹਾਈ ਸਕੂਲ ਤੋਂ ਜ਼ਿਆਦਾ ਉਹਦੀ ਉਮਰ ਨਹੀਂ ਸੀ ਲੱਗ ਰਹੀ, ਤਾਂ ਉਹ ਬਕਾਇਦਾ ਇੱਕ ਜਿਹੜੀ ਵੀ ਉਹਨਾਂ ਦੀ ਉਹ ਸੇਫਟੀ ਮੀਜਰਸ ਨੂੰ ਲੈ ਕੇ ਯੂਨੀਫਾਰਮ ਔਰ ਜਿਹੜੀ ਸਿਰ ਦੇ ਉੱਪਰ ਹੈਲਮਟ ਔਰ ਹੱਥ ਦੇ ਵਿੱਚ ਉਹਨੇ ਇੱਕ ਉਹ ਪਲੇ ਕਾਰਡ ਟਾਈਪ ਪਕੜਿਆ ਹੋਇਆ ਸੀ ਵੀ ਜਿੱਦਾਂ ਆਪਣੇ ਇੱਧਰ ਲਿਖ ਦਿੰਦੇ ਵੀ ਸੜਕ ਦੀ ਮੁਰੰਮਤ ਜਾਰੀ ਹੈ ਜਾਂ ਸੜਕ ਦਾ ਕੰਮ ਚੱਲ ਰਿਹਾ, ਤਾਂ ਉਦਾਂ ਹੀ ਉਹਨੇ ਲਿਖਿਆ ਸੀ ਰੋਡ ਅੰਡਰ ਕੰਸਟਰਕਸ਼ਨ। ਤਾਂ ਉਹ ਲੈ ਕੇ ਉੱਥੇ ਉਹ ਪੱਟੀ ਲੈ ਕੇ ਖੜੀ ਹੈ। ਤਾਂ ਮੇਰੇ ਦੋਸਤ ਮੇਰੇ ਨਾਲ ਸੀ, ਮੈਂ ਉਹਨਾਂ ਨੂੰ ਆਪਣੇ ਦੋਸਤ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਕੀ ਹੈ? ਉਹ ਕਹਿੰਦਾ ਕਿ ਵੀ ਈਵਨ ਅਗਰ ਤੁਸੀਂ ਇਸ ਤਰ੍ਹਾਂ ਇਹ ਡਿਊਟੀ ਵੀ ਕਰਨੀ ਹੈ ਤਾਂ ਇਹਦਾ ਵੀ ਕਹਿੰਦਾ ਕਿ ਵੀ ਸ਼ਾਇਦ 6 ਵੀਕ ਦਾ ਇੱਕ ਕੋਰਸ ਹੈ, ਵੀ ਉਹ ਕੋਰਸ ਕਰਨ ਤੋਂ ਬਾਅਦ ਤੁਹਾਨੂੰ ਇਹ ਪਤਾ ਦੱਸਦੇ ਆ ਵੀ ਤੁਸੀਂ ਰੋਡ ਤੇ ਕਿਸ ਪੋਜੀਸ਼ਨ ਦੇ ਵਿੱਚ ਖੜਨਾ ਹੈ, ਜਿਹੜਾ ਤੁਸੀਂ ਤੁਹਾਡੇ ਹੱਥ ਵਿੱਚ ਸਟਿੱਕ ਦੇ ਉੱਪਰ ਜਿਹੜਾ ਤੁਸੀਂ ਲਗਾਇਆ ਹੋਇਆ ਬੋਰਡ, ਉਹ ਕਿਸ ਦਿਸ਼ਾ ਦੇ ਵਿੱਚ ਦਿਖਾਣਾ ਹੈ। ਔਰ ਉਹ ਉੱਥੇ ਮਤਲਬ ਜਿਹੜਾ ਟੋਟਲੀ ਪ੍ਰੋਫੈਸ਼ਨਲ ਹੈ ਕੰਮ। ਅਗਰ ਲਿਫਟ ਵੀ ਆਪਾਂ ਯੂਜ਼ ਕਰਦੇ ਹਾਂ ਤਾਂ ਲਿਫਟ ਆਪਰੇਟਰ ਦਾ ਵੀ ਕੋਰਸ ਹੈ। ਤਾਂ ਅਗਰ ਜਿਹੜੇ ਆਪਣੇ ਵਿਦਿਆਰਥੀ ਆ ਉੱਥੇ ਜਾ ਕੇ ਪਹਿਲਾਂ ਮਹੀਨਾ, 2 ਮਹੀਨੇ, 3 ਮਹੀਨੇ 'ਚ ਛੋਟੇ ਛੋਟੇ ਸਕਿੱਲ ਵਾਲੇ ਕੋਰਸ ਕਰ ਲੈਣ, ਤਾਂ ਫਿਰ ਸ਼ਾਇਦ ਉਹਨਾਂ ਨੂੰ ਕੰਪੈਰੀਟਿਵਲੀ ਜੌਬ ਓਪਰਚੁਨਿਟੀਜ਼ ਵੀ ਵੱਧ ਮਿਲ ਜਾਣਗੀਆਂ। ਹੁਣ ਤਾਂ ਮੈਂ ਦੇਖਦਾ ਵੀ ਜਿੰਨੇ ਆਪਣੇ ਬੱਚੇ ਇੱਥੋਂ ਜਾਂਦੇ ਉੱਥੇ ਰੈਸਟੋਰੈਂਟ ਤੇ ਲੱਗ ਜਾਂਦੇ ਆ, ਕਿਉਂਕਿ ਸਿਰਫ ਉਹੀ ਕੰਮ ਹੈ ਜਿਹੜਾ ਉਹ ਖਾਣਾ ਬਣਾਉਣ ਵਾਲਾ ਤੇ ਜਾਂ ਸਰਵ ਕਰਨ ਵਾਲਾ ਜਾਂ ਡਿਸ਼ ਵਾਸ਼ਰ ਤੇ ਖੜ ਕੇ ਉਹ ਬਰਤਨ ਵਗੈਰਾ ਦੀ ਸਫਾਈ ਕਰਨ ਵਾਲਾ। ਤਾਂ ਸਿਰਫ ਅਜੇ ਤਾਂ ਮੈਂ ਮੈਜੋਰਟੀ ਦੇਖਦਾ ਵੀ ਇਦਾਂ ਦੇ ਹੀ ਕੰਮ ਕਰਦੇ ਆ। ਸੋ ਜਿੰਨੇ ਵੀ ਦਰਸ਼ਕ ਹੈਗੇ ਆ, ਮੈਂ ਉਹਨਾਂ ਨੂੰ ਬੇਨਤੀ ਇਹ ਕਰਾਂਗਾ ਕਿ ਜਦੋਂ ਵੀ ਬੱਚਿਆਂ ਨੂੰ ਬਾਹਰ ਭੇਜਣਾ, ਥੋੜਾ ਜਿਹਾ ਸਕਿੱਲ ਉਹਨਾਂ ਨੂੰ ਪਹਿਲਾਂ ਇੱਥੋਂ ਦੇ ਕੇ ਤੋਰੋ। ਉੱਥੇ ਜਾ ਕੇ ਵੀ ਜੇ ਕੋਈ ਮਹੀਨਾ 2 ਮਹੀਨੇ ਉਹਨਾਂ ਨੂੰ ਆਪਦੇ ਕੋਈ ਸਕਿੱਲ ਲੈਣ ਵਾਸਤੇ ਕੋਈ ਛੋਟਾ ਮੋਟਾ ਸਰਟੀਫਿਕੇਟ ਕੋਰਸ ਕਰਨ ਵਾਸਤੇ ਲੱਗਦਾ, ਉਹ ਲਗਾਉਣ ਦਿਓ, ਤਾਂ ਕਿ ਉਹਨਾਂ ਦੇ ਵਾਸਤੇ ਜੌਬ ਓਪਰਚੁਨਿਟੀਜ਼ ਵੱਧ ਜਾਣ ਔਰ ਬੱਚੇ ਕੰਫਰਟ ਜ਼ੋਨ 'ਚ ਆ ਜਾਣ।
ਬਿਲਕੁਲ ਡਾਕਟਰ ਸਾਹਿਬ, ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਸਾਰੇ ਸਮਝਾਇਆ। ਡਾਕਟਰ ਸਾਹਿਬ, ਅੱਜ ਦਾ ਇਸ ਪ੍ਰੋਗਰਾਮ ਦਾ ਇੱਕ ਆਖਰੀ ਸਵਾਲ ਤੁਹਾਨੂੰ ਪੁੱਛਣਾ ਚਾਹਾਂਗੇ, ਤੁਹਾਡਾ ਜਾਣਨਾ ਚਾਹਾਂਗੇ, ਤੁਹਾਡਾ ਇੱਕ ਨਿੱਜੀ ਉਸ ਬਾਰੇ ਕੀ ਵਿਚਾਰ ਹੈ, ਕਿਉਂਕਿ ਤੁਸੀਂ ਐਗਜ਼ਾਮੀਨੇਸ਼ਨ ਡਿਪਾਰਟਮੈਂਟ ਔਰ ਵਿਦਿਆਰਥੀ ਤੁਹਾਡੇ ਕੋਲ ਸਰਟੀਫਿਕੇਟ ਦੇ ਆਦਾਨ ਪ੍ਰਦਾਨ ਦੇ ਲਈ ਜਾਂ ਹੋਰ ਕਾਗਜ਼ਾਂ ਦੇ ਲਈ ਆਉਂਦੇ ਰਹਿੰਦੇ ਨੇ।
ਔਰ ਪੰਜਾਬ ਦੀ ਅਸੀਂ ਇਸ ਕਰਕੇ ਗੱਲ ਕਰ ਰਹੇ ਹਾਂ, ਹਾਲਾਂਕਿ ਇਹ ਫੈਸਲੇ ਜਿਹੜੇ ਟਵੀਟਸ ਨੇ ਉਹ ਸਾਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਹੈ, ਲੇਕਿਨ ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ ਤਾਂ ਪੰਜਾਬ ਦੇ ਜਿਹੜੇ ਬਹੁ ਗਿਣਤੀ ਦੇ ਵਿਦਿਆਰਥੀ ਉੱਥੇ ਜਾ ਰਹੇ ਨੇ ਔਰ ਇਹਦਾ ਸਾਨੂੰ ਅੱਜ ਕੱਲ੍ਹ ਦੇਖਣ ਨੂੰ ਵੀ ਮਿਲ ਰਿਹਾ ਕਿ ਜਿਸ ਬੀਤੇ ਦਿਨੀ ਪੰਜਾਬ ਦੇ ਵਿੱਚ ਜਿਸ ਸਪੀਡ ਦੇ ਨਾਲ ਕਾਲਜ ਬੰਦ ਹੋਏ, ਸਕੂਲ ਢਿੱਲੇ ਪਏ, ਹਨਾ, ਇਹ ਜਿਹੜੇ ਟਵੀਟਸ ਜਿਹੜੇ ਫੈਸਲੇ ਆਏ, ਇਹਦਾ ਕੋਈ ਸਾਡੀ ਯੂਥ ਦੇ, ਉਹਨਾਂ ਦੇ ਪੇਰੈਂਟਸ ਦੇ ਉੱਪਰ ਜਾਂ ਪੰਜਾਬ ਦੇ ਉੱਪਰ ਕੀ ਪ੍ਰਭਾਵ ਪਏਗਾ ਇਹਨਾਂ ਦੇ, ਕੀ ਪੋਜ਼ਿਟਿਵ ਜਾਂ ਨੈਗੇਟਿਵ, ਕੀ ਸੋਚਦੇ, ਕੀ ਪ੍ਰਭਾਵ ਪੈਣਗੇ ਇਹਦੇ, ਜਾਂ ਕੁਝ ਵੀ ਨਹੀਂ?
ਦੇਖੋ, ਮੈਂ ਅਗਰ ਨਿੱਜੀ ਤੌਰ ਤੇ ਮੈਂ ਇਸ ਤੁਹਾਡੇ ਸਵਾਲ ਦਾ ਜਵਾਬ ਦੇਵਾਂ ਤਾਂ ਮੇਰਾ ਇਹ ਮੰਨਣਾ ਹੈ ਜੀ ਕਿ ਇਹ ਬ੍ਰੇਨ ਡਰੇਨ ਹੋ ਰਿਹਾ। ਇਹ ਬ੍ਰੇਨ ਡਰੇਨ ਹੋ ਰਿਹਾ ਔਰ ਪੰਜਾਬ ਬੁੱਢਾ ਹੋ ਰਿਹਾ। ਮੈਂ ਨਿੱਜੀ ਤੌਰ ਤੇ ਇਹ ਮੈਂ ਇਸ ਕਰਕੇ ਕਿਹਾ ਕਿਉਂਕਿ ਇਹਦੇ ਵਿੱਚ ਤਾਂ ਕਈ ਫੈਕਟਰ ਨੇ। ਬੱਚੇ ਬਾਹਰ ਕਿਉਂ ਜਾ ਰਹੇ ਆ? ਕਿਉਂਕਿ ਸਾਡੇ ਇੱਥੇ ਜੌਬ ਓਪਰਚੁਨਿਟੀਜ਼ ਉਨੀਆਂ ਹੈ ਨਹੀਂ। ਅਗਰ ਉਹ ਜੌਬ ਓਪਰਚੁਨਿਟੀਜ਼ ਮਿਲਦੀਆਂ ਵੀ ਨੇ ਤਾਂ ਜਿੰਨੀ ਤੁਹਾਡੀ ਕੁਆਲੀਫਿਕੇਸ਼ਨ ਆ, ਉਹ ਕੁਆਲੀਫਿਕੇਸ਼ਨ ਤੋਂ ਬਹੁਤ ਡਾਊਨਗ੍ਰੇਡ ਹੋ ਕੇ ਮਿਲਦੀਆਂ ਨੇ। ਲਾਈਕ ਆ ਪਿੱਛੇ ਜੇ ਮੈਂ ਕੋਈ ਕਿਸੇ ਜਗ੍ਹਾ ਦਾ ਨਾਂ ਨਹੀਂ ਲੈਣਾ ਚਾਹੂੰਗਾ ਕਿਉਂਕਿ ਫਿਰ ਉਹ ਕਈ ਵਾਰ ਹੋ ਜਾਂਦਾ ਵੀ ਜੀ ਉਹ ਸਾਡੀ ਗਵਰਨਮੈਂਟ ਨੂੰ ਨਿੰਦਤਾ ਜਾਂ ਉਹਨੂੰ ਨਿੰਦਤਾ। ਮਤਲਬ ਪੰਜਾਬ ਦੀ ਗੱਲ ਨਹੀਂ ਹੈ, ਪੰਜਾਬ ਤੋਂ ਬਾਹਰ ਦੀ ਗੱਲ ਹੈਗੀ ਹੈ। ਤਾਂ ਮਤਲਬ ਜਿੱਦਾਂ ਕੋਰਟ ਕਚਹਿਰੀਆਂ ਦੇ ਵਿੱਚੋਂ ਇੱਕ ਆਵਾਜ਼ ਲਗਾਉਂਦੇ ਹੁੰਦੇ ਆ ਨਾ, ਫਲਾਨਾ ਹਾਜ਼ਰ ਹੋ, ਫਲਾਨਾ ਹਾਜ਼ਰ ਹੋ, ਹੈ ਜੀ, ਤਾਂ ਉਹਦੀਆਂ ਕਿਤੇ ਦੋ ਅਸਾਮੀਆਂ ਨਿਕਲੀਆਂ ਔਰ ਤੁਸੀਂ ਯਕੀਨ ਕਰਿਓ ਜੇ ਵੀ ਉਹ ਦੋ ਅਸਾਮੀਆਂ ਦੇ ਪਿੱਛੇ 14,000 ਅਰਜ਼ੀਆਂ ਆਈਆਂ ਔਰ ਉਹ 14,000 ਅਰਜ਼ੀਆਂ ਦੇ ਵਿੱਚ ਮੇਰਾ ਖਿਆਲ ਹੈ ਵੀ ਸ਼ਾਇਦ ਜਿੰਨਾ ਕੁ ਮੈਂ ਉਹ ਪੜ੍ਹੀਆਂ ਡਿਟੇਲ, 50 ਦੇ ਨੇੜੇ ਐਸੇ ਐਪਲੀਕੈਂਟ ਸੀਗੇ ਜਿਹੜੇ ਕਿ PhD ਸੀ। ਮਤਲਬ ਦੇਖੋ ਤੁਸੀਂ, ਇੱਕ PhD ਕੀਤਾ ਹੋਇਆ ਜਿਹੜਾ, ਇੱਕ ਡਾਕਟਰੇਟ ਕੀਤੀ ਹੋਈ, ਇੱਕ ਜਿਹਨੂੰ ਰਿਸਰਚ ਦੇ ਵਿੱਚ ਇੱਕ ਮੁਹਾਰਤ ਹਾਸਲ ਹੈ, ਤਾਂ ਉਹ ਜੌਬ ਦੇ ਵਾਸਤੇ, ਮਤਲਬ ਕਿਸ ਲੈਵਲ ਦੀ ਜੌਬ ਦੇ ਵਾਸਤੇ ਵੀ ਉਹ ਅਰਜ਼ੀ ਦੇ ਰਿਹਾ, ਉਹਦੇ ਤੋਂ ਵਾਸਤੇ ਵੀ ਤਿਆਰ ਹੈ ਨਾ। ਤਾਂ ਥੋੜਾ ਜਿਹਾ ਕਿਤੇ ਨਾ ਕਿਤੇ ਮਤਲਬ ਸਾਨੂੰ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ ਬਈ ਅਸੀਂ ਆਪਣੇ ਜਿਹੜੇ ਇਸ ਤਰ੍ਹਾਂ ਦਾ, ਦੇਖੋ, ਇਸ ਤਰ੍ਹਾਂ ਦੇ ਬ੍ਰੇਨ ਜਿਹੜਾ ਹੁਣ PhD ਕੀਤੀ ਹੈ ਜਿਹਨੇ, ਉਹ ਉਦੋਂ ਬਾਅਦ ਸ਼ਾਰਪ ਮਾਈਂਡ ਕੀ ਹੋਊਗਾ? ਉਹਦੇ ਵਿੱਚ ਮੈਂ ਇਕੱਲੇ PhD ਨਹੀਂ, ਉਹਦੇ ਵਿੱਚ MSc, MA, MTech, BTech, MBA ਕੀਤੇ ਹੋਏ ਜਿਹੜੇ ਬੱਚੇ ਸੀ, ਉਹ ਵੀ ਉਹਦੇ ਵਿੱਚ ਐਪਲੀਕੈਂਟ ਸੀ। ਤਾਂ ਮਤਲਬ ਜੇ ਹੁਣ ਉਹੀ ਜਿਹੜਾ MBA ਕੀਤਾ ਹੋਇਆ, ਮੈਂ ਬੜੀ ਬੜੀ ਸਪਸ਼ਟ ਜੀ ਤੁਹਾਡੇ ਨਾਲ ਮੈਂ ਗੱਲ ਕਰਨ ਲੱਗਿਆ ਜੀ, ਅੱਜ ਡੇਟ ਦੇ ਵਿੱਚ MBA ਕਰਕੇ ਇੱਕ ਵਿਦਿਆਰਥੀ ਮਾਰਕੀਟ ਦੇ ਵਿੱਚ ਜਾਂਦਾ, ਉਹਨੂੰ ਆਫਰ ਕੀ ਹੁੰਦਾ? 5000 ਰੁਪਇਆ ਮਹੀਨਾ ਤੇ ਨਾਲ ਕੰਡੀਸ਼ਨ ਹੁੰਦੀ ਹੈ ਵੀ ਤੁਹਾਡੇ ਕੋਲੇ ਸਕੂਟਰ ਹੋਣਾ ਚਾਹੀਦਾ, ਟੂ ਵੀਲਰ ਹੋਣਾ ਚਾਹੀਦਾ ਹੈ ਜੀ। ਔਰ ਉਹ ਫਿਰ ਹੁਣ ਜੇ ਉਹਨੂੰ ਇਹ ਪਤਾ ਵੀ ਮੈਨੂੰ ਸਿਰਫ ਉੱਥੇ ਜਿਹੜੀ ਆ ਜੌਬ ਜਿਹੜੀ ਮੈਂ ਹੁਣ ਅਪਲਾਈ ਕਰ ਰਿਹਾ, ਇਹਦੇ ਵਿੱਚ ਘੱਟੋ ਘੱਟ ਮੈਨੂੰ 35-40 ਹਜ਼ਾਰ ਤਨਖਾਹ ਮਿਲ ਜੂਗੀ, ਹਾਲਾਂਕਿ ਉਹਦੇ ਲੈਵਲ ਦੀ ਤਨਖਾਹ ਉਹ ਜੌਬ ਹੈ ਹੀ ਨਹੀਂ।
ਉਹਦੇ ਲੈਵਲ ਦੀ ਜੌਬ ਨਹੀਂ ਹੈਗੀ, ਪਰ ਉਹਨੂੰ ਐਕਸਪਲੋਇਟ ਹੋ ਰਿਹਾ ਵਿਚਾਰਾ, ਉਹ ਵਿਦਿਆਰਥੀ ਤੇ ਐਕਸਪਲੋਇਟ ਹੋ ਰਿਹਾ। ਉਹਨੂੰ 5000, ਪਿੱਛੇ ਜੇ ਇੱਕ ਇਹ ਐਡ ਆਈ ਸੀ ਜੀ ਆਪਣਾ ਰਾਜਸਥਾਨ ਦੇ ਕਿਸੇ ਇੰਸਟੀਟਿਊਸ਼ਨ ਦੀ, ਉਸ ਐਡ ਦੇ ਵਿੱਚ ਲਿਖਿਆ ਹੋਇਆ ਸੀਗਾ ਉਹਨਾਂ ਨੂੰ ਇੱਕ ਤਾਂ ਅਸਿਸਟੈਂਟ ਪ੍ਰੋਫੈਸਰ ਚਾਹੀਦਾ, ਉਹਦੇ ਨਾਲ ਲਿਖਿਆ ਸੀ ਜੀ ਸੈਲਰੀ 6500 ਰੁਪਈਆ ਫਿਕਸ, ਤੇ ਉਸ ਤੋਂ ਬਾਅਦ ਨੀਚੇ ਲਿਖਿਆ ਸੀ ਪੀਐਨ, ਪੀਐਨ ਦੇ ਨਾਲ ਲਿਖਿਆ ਹੋਇਆ ਸੀਗਾ ਸੈਲਰੀ 9000 ਫਿਕਸ। ਇੱਕੋ ਹੀ ਐਡ ਦੇ ਵਿੱਚ ਤੁਸੀਂ ਦੇਖੋ ਵੀ ਇੱਕ ਸਹਾਇਕ ਪ੍ਰੋਫੈਸਰ ਨੂੰ 6500 ਫਿਕਸ ਤੇ ਇੱਕ ਜਿਹੜਾ ਪੀਐਨ ਹੈ ਉਹਨੂੰ 8500 ਰੁਪਈਆ ਫਿਕਸ। ਤਾਂ ਇਹਨਾਂ ਚੀਜ਼ਾਂ ਤੇ ਫਿਰ ਕਈ ਵਾਰੀ ਮਨ ਖਰਾਬ ਹੁੰਦਾ। ਫਿਰ ਇਹ ਜਿਹੜੇ ਬੱਚੇ, ਜਿਹੜਾ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਹੈ ਵੀ ਨਿੱਜੀ ਤੌਰ ਤੇ ਮੈਨੂੰ ਦੁੱਖ ਲੱਗਦਾ ਸਾਡੇ ਬੱਚੇ ਬਾਹਰ ਜਾ ਰਹੇ ਹੈ, ਸਾਡੇ ਇਸ ਪਿਆਰੇ ਮੁਲਕ ਦੇ, ਸਾਡੇ ਇਸ ਪਿਆਰੇ ਸੂਬੇ ਦੇ ਬੱਚੇ ਜਦੋਂ ਬਾਹਰ ਜਾਂਦੇ ਹੈ, ਉੱਥੇ ਜਾ ਕੇ ਉਹਨਾਂ ਦੀ ਜਦੋਂ ਹਾਲਤ ਦੇਖੀ ਦੀ ਹੈ ਬਹੁਤ ਦੁੱਖ ਆਉਂਦਾ। ਹੌਲੀ ਹੌਲੀ 5 7 10 ਸਾਲ ਤੱਕ ਉਹ ਮਿਹਨਤ ਕਰਕੇ ਕਿਤੇ ਨਾ ਕਿਤੇ ਤਾਂ ਪਹੁੰਚ ਜਾਂਦੇ ਆ, ਪਰ ਉਹ 5 7 10 ਸਾਲ ਦੇ ਵਿੱਚ ਜਿਹੜਾ ਉਹਨਾਂ ਦਾ ਜਵਾਨੀ ਦਾ ਮੇਜਰ ਪੀਰੀਅਡ ਹੁੰਦਾ ਉਹ ਖਰਾਬ ਹੋ ਜਾਂਦਾ, ਔਰ ਪੇਰੈਂਟਸ ਇੱਥੇ ਅਲੱਗ ਵਿਚਾਰੇ ਉਹ ਪਰੇਸ਼ਾਨ ਹੁੰਦੇ ਆ, ਉਹਨਾਂ ਨੂੰ ਫਿਕਰ ਹੀ ਹੁੰਦਾ ਵੀ ਪਤਾ ਨਹੀਂ ਰੋਟੀ ਬੱਚੇ ਨੇ ਟਾਈਮ ਨਾਲ ਖਾਈ ਹੋਊ ਕਿ ਨਹੀਂ ਖਾਈ ਹੋਊ, ਸੋਇਆ ਹੋਊ ਟਾਈਮ ਨਾਲ ਕਿ ਨਹੀਂ ਸੋਇਆ ਹੋਊ। ਸੋ ਉਹ ਸਾਰੀਆਂ ਸਮੱਸਿਆ ਵੀ ਹੈਗੀਆਂ। ਸੋ ਥੋੜਾ ਜਿਹਾ ਜੇਕਰ ਜੋ ਵੀ ਆਪਣੇ ਸਰੋਤੇ ਸੁਣ ਰਹੇ ਹੈ, ਮੇਰੀ ਇੱਕ ਤਾਂ ਬੇਨਤੀ ਹੈ ਕਿ ਵੀ ਤੁਸੀਂ ਅਗਰ ਕਿਸੇ ਤਰ੍ਹਾਂ ਦਾ ਆਪਣਾ ਕੋਈ ਤੁਹਾਡਾ ਐਂਟਰਪ੍ਰੈਨਿਓਰ ਹੈ, ਕੋਈ ਬਿਜ਼ਨਸ ਹੈ, ਤਾਂ ਇਸ ਤਰ੍ਹਾਂ ਦੀ ਐਕਸਪਲੋਇਟੇਸ਼ਨ ਜਿਹੜੀ ਹੈ ਉਹ ਨਾ ਕਰੋ, ਔਰ ਜੇ ਕਿਤੇ ਹੋ ਵੀ ਰਹੀ ਹੈ ਤਾਂ ਉਹਨਾਂ ਨੂੰ ਵੀ ਸਮਝਾਓ ਵੀ ਇਸ ਤਰ੍ਹਾਂ ਦੀ ਐਕਸਪਲੋਇਟੇਸ਼ਨ ਨਾ ਕੀਤੀ ਜਾਵੇ। ਤਾਂ ਖਾਣੇ ਤਾਂ ਸਵੇਰੇ ਸ਼ਾਮ ਦੋ ਫੁਲਕੇ ਹੈ ਜੀ, ਤਾਂ ਜੋ ਤੁਹਾਡੀ ਕਮਾਈ ਹੈਗੀ ਹੈ ਉਹਨੂੰ ਅਗਰ ਥੋੜਾ ਥੋੜਾ ਸ਼ੇਅਰ ਅਗਰ ਆਪਾਂ ਵੰਡ ਕੇ ਜਿਹੜੇ ਸਾਡੀ ਟੀਮ ਆ ਉਹਨਾਂ ਦੇ ਨਾਲ ਵੀ ਸ਼ੇਅਰ ਕਰਾਂਗੇ ਤਾਂ ਉਹਦੇ 'ਚ ਜ਼ਿਆਦਾ ਖੁਸ਼ੀ, ਜ਼ਿਆਦਾ ਆਨੰਦ ਮਿਲਦਾ। ਗੱਲਾਂ ਬਹੁਤ ਨੇ ਇਹਦੇ ਵਿੱਚ ਕਰਨ ਵਾਲੀਆਂ, ਜਿਸ ਤਰ੍ਹਾਂ ਹੁਣ ਇੱਕ ਮੋਹਾਲੀ ਸ਼ਾਇਦ ਪੰਚਕੂਲਾ ਦੀ ਇੱਕ ਇੰਡਸਟਰੀ ਹੈ ਜੀ, ਉਸ ਇੰਡਸਟਰੀ ਨੇ ਜਿਹੜਾ ਉਹਨਾਂ ਨੂੰ ਯਾਨੀ ਇੱਕ ਸਾਲ ਦੇ ਵਿੱਚ ਇਨਕਮ ਹੋਈ, ਉਸ ਇਨਕਮ ਤੋਂ ਜਿੰਨੇ ਉਹਨਾਂ ਦੇ ਕੋਲ EMPLOYEE ਸੀਗੇ ਉਹਨਾਂ ਨੇ ਹਰ EMPLOYEE ਨੂੰ ਇੱਕ ਇੱਕ ਕਾਰ ਲੈ ਕੇ ਦਿੱਤੀ। ਉਹ ਦੇਖੋ ਇਸ ਤਰ੍ਹਾਂ ਦੇ ਲੋਕ ਵੀ ਹੈਗੇ, ਮਤਲਬ ਮੈਂ ਇਸ ਕਰਕੇ ਕਹਿ ਰਿਹਾ ਵੀ ਹੋ ਸਕਦਾ ਆਪਣੀ ਗੱਲ ਸੁਣ ਕੇ ਕੋਈ 2 4 10 ਐਸੇ ਜਾਗਰੂਕ ਹੋ ਜਾਣ। ਇਦਾਂ ਹੀ ਇੱਕ ਕੋਈ ਉਹ ਹੀਰੇ ਜਵਾਹਰਾਤ ਦੀ ਟ੍ਰੇਡਿੰਗ ਦਾ ਕੰਮ ਕਰਦੇ ਆ ਜੀ, ਸ਼ਾਇਦ ਗੁਜਰਾਤ ਦੇ ਹੈ, ਉਹ ਹਰ ਸਾਲ ਦੀਵਾਲੀ ਤੇ ਆਪਣੇ EMPLOYEES ਨੂੰ ਪਹਿਲਾਂ ਉਹਨਾਂ ਨੇ ਕਾਰਾਂ ਦਿੱਤੀਆਂ, ਫਿਰ ਉਹਨਾਂ ਨੇ ਫਲੈਟਸ ਦਿੱਤੇ, ਫਿਰ ਉਹਨਾਂ ਨੇ ਸ਼ਾਇਦ ਉਹ ਮੇਰੇ ਕੋਲ ਗੋਲਡ ਦੇ ਸੈੱਟ ਦਿੱਤੇ ਹਰ ਪਰਿਵਾਰ ਨੂੰ। ਇਸ ਵਾਰ ਕਹਿੰਦੇ ਵੀ ਨਹੀਂ, ਹੁਣ ਉਹ ਪਹਿਲੀਆਂ ਕਾਰਾਂ ਕਾਫੀ ਪੁਰਾਣੀਆਂ ਹੋ ਗਈਆਂ ਸੀ, ਉਹਨਾਂ ਨੂੰ ਥੋੜ੍ਹੇ ਜਿਹੇ ਹਾਇਰ ਉੱਚੇ ਮਾਡਲ ਤੇ ਵਧੀਆ ਕਾਰਾਂ ਲੈ ਕੇ ਦਿੱਤੀਆਂ। ਔਰ ਉਹਦਾ ਜਿਹੜਾ ਓਨਰ ਹੈ ਉਹਦਾ ਇਹ ਕਹਿੰਦਾ ਕਿ ਵੀ ਜਿਹੜਾ EMPLOYEE ਮੇਰੇ ਨਾਲ ਇੰਨੇ ਸਾਲਾਂ ਤੋਂ ਜੁੜ ਕੇ ਇੰਨੀ ਇਮਾਨਦਾਰੀ ਦੇ ਨਾਲ ਮਿਹਨਤ ਕਰਕੇ ਮੇਰੇ ਬਿਜ਼ਨਸ ਉੱਤੇ ਤੱਕ ਲੈ ਕੇ ਆਇਆ, ਮੇਰੀ ਵੀ ਉਹਦੇ ਪ੍ਰਤੀ ਕੋਈ ਜ਼ਿੰਮੇਵਾਰੀ ਬਣਦੀ ਹੈ, ਮੈਂ ਵੀ ਉਹਦੇ ਪ੍ਰਤੀ ਆਨਸਰੇਬਲ। ਸੋ ਅਗਰ ਤਾਂ ਐਸੇ ਲੋਕ ਆਉਣ, ਐਸੇ ਲੋਕ ਇੱਥੇ ਇਸ ਮਨਸ਼ਾ ਦੇ ਨਾਲ ਕੰਮ ਕਰਨ, ਤਾਂ ਫਿਰ ਮੈਨੂੰ ਲੱਗਦਾ ਵੀ ਸ਼ਾਇਦ ਸਾਡੇ ਵਿਦਿਆਰਥੀ ਵੀ ਬਾਹਰ ਜਾਣੋਂ ਹਟ ਜਾਣਗੇ, ਬ੍ਰੇਨ ਡਰੇਨ ਵੀ ਜਿਹੜਾ ਉਹ ਘਟ ਜਾਏਗਾ, ਔਰ ਜਿਹੜਾ ਪੰਜਾਬ ਆਪਾਂ ਕਹਿ ਰਹੇ ਹਾਂ ਵੀ ਸ਼ਾਇਦ ਪੰਜਾਬ ਹੋਰ 2 4 5 7 10 ਸਾਲਾਂ ਨੂੰ ਬੁੱਢਾ ਹੋ ਜਾਊਗਾ, ਸ਼ਾਇਦ ਅਸੀਂ ਉਹ ਵੀ ਬਚਾ ਸਕਦੇ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਔਰ ਬੜੇ ਸੂਖਮ ਤੇ ਸਰਲ ਤਰੀਕੇ ਦੇ ਨਾਲ ਤੁਸੀਂ ਇਸ ਸਾਰੇ ਮੁੱਦੇ ਨੂੰ ਸਾਡੇ ਦਰਸ਼ਕਾਂ ਦੇ ਸਾਹਮਣੇ ਰੱਖਿਆ ਔਰ ਵਾਕਈ ਅਸੀਂ ਇਹੀ ਪ੍ਰਾਰਥਨਾ ਕਰਦੇ ਹਾਂ ਔਰ ਇਹੀ ਚਾਅ ਰੱਖਦੇ ਹਾਂ ਕਿ ਜਿਹੜੀ ਸਾਡੀਆਂ ਸਰਕਾਰਾਂ ਨੇ, ਸਾਡੀ ਪੰਜਾਬ ਦੀ ਸਰਕਾਰ ਹੈ, ਕੋਈ ਵੀ ਸਰਕਾਰ, ਸਾਡੀ ਕੇਂਦਰ ਦੀ ਸਰਕਾਰ ਹੈ, ਸਭ ਸਾਡੇ ਬੱਚਿਆਂ ਨੂੰ ਸਾਂਭਣ ਤੇ ਸਾਡੇ ਦੇਸ਼ ਜਿਹੜੀ ਮੈਨ ਪਾਵਰ, ਜਿਹੜਾ ਆਪਦਾ ਦਿਮਾਗ ਉਹਨਾਂ ਮੁਲਕਾਂ ਦੀ ਤਰੱਕੀ 'ਚ ਲਗਾ ਰਹੇ ਨੇ, ਉਹ ਸਾਡੇ ਮੁਲਕ ਦੀ ਤਰੱਕੀ ਦੇ ਵਿੱਚ ਲਗਾਉਣ। ਉਹ ਵੀ ਤੁਹਾਡੇ ਵਾਲੀ ਗੱਲ ਕਿ ਉਹਨੂੰ ਇੱਥੇ ਮੌਕੇ ਮਿਲਣ ਤਾਂ ਕਿ ਸਾਡਾ ਕੋਈ ਦੇਸ਼, ਸਾਡਾ ਪੰਜਾਬ ਨਾ ਖਾਲੀ ਹੋਵੇ। ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਫਿਰ ਤੁਹਾਨੂੰ ਕਿਸੇ ਹੋਰ ਨਵੇਂ ਮੁੱਦੇ ਦੇ ਲਈ ਅਸੀਂ ਯਾਦ ਕਰਾਂਗੇ। ਨਮਸਕਾਰ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਨਮਸਕਾਰ, ਸ਼ੁਕਰੀਆ ਜੀ। Thank you very much. Thank you, thank you.